ਪਿਆਰੇ ਬੱਚਿਓ, ਤੁਸੀਂ ਆਪਣੀ ਪੰਜਵੀਂ ਜਮਾਤ ਦੀ ਵਾਤਾਵਰਣ ਸਿੱਖਿਆ ਦੀ ਪਾਠ ਪੁਸਤਕ ਵਿੱਚੋਂ ਪਾਠ 14 ਕੀਟ ਆਹਾਰੀ ਪੌਦੇ ਵਿੱਚ ਭੋਜਨ ਲੜੀ ਬਾਰੇ ਪੜ੍ਹ ਚੁੱਕੇ ਹੋ। ਅੱਜ ਆਪਾਂ ਭੋਜਨ ਜਾਲ ਬਾਰੇ ਪੜ੍ਹਾਂਗੇ। ਬੱਚਿਓ, ਪੰਨਾ ਨੰਬਰ 91 ਤੇ ਆਖਰੀ ਪੈਰੇ ਵਿੱਚ ਅਸੀਂ ਪੜ੍ਹਦੇ ਹਾਂ, ਗਿਰਗਿਟ ਕੁਝ ਛੋਟੇ ਕੀਟ ਪਤੰਗਿਆਂ ਨੂੰ ਖਾ ਰਿਹਾ ਸੀ। ਇੰਨੇ ਸਮੇਂ ਵਿੱਚ ਇੱਕ ਡੱਡੂ ਵੀ ਨਜ਼ਰ ਆਇਆ। ਫਿਰ ਡੱਡੂ ਵੀ ਉਸੇ ਕਿਸਮ ਦੇ ਛੋਟੇ-ਛੋਟੇ ਕੀਟਾਂ ਨੂੰ ਖਾ ਰਿਹਾ ਸੀ। ਪੂਜਾ ਨੇ ਆਪਣੇ ਪਾਪਾ ਨੂੰ ਉਤਸੁਕਤਾ ਨਾਲ ਪੁੱਛਿਆ ਕਿ ਕੀਟਾਂ ਨੂੰ ਡੱਡੂ ਵੀ ਖਾ ਰਿਹਾ ਹੈ ਅਤੇ ਗਿਰਗਿਟ ਵੀ, ਅਜਿਹਾ ਕਿਉਂ? ਪਾਪਾ ਨੇ ਸਮਝਾਇਆ ਕਿ ਬਹੁਤ ਸਾਰੇ ਜੀਵ ਇੱਕੋ ਜਿਹਾ ਭੋਜਨ ਖਾਂਦੇ ਹਨ। ਜਦੋਂ ਇੱਕ ਭੋਜਨ ਲੜੀ ਵਿਚਲਾ ਕੋਈ ਜੀਵ ਕਿਸੇ ਦੂਸਰੀ ਲੜੀ ਵਿਚਲੇ ਜੀਵ ਨੂੰ ਖਾ ਜਾਵੇ ਅਤੇ ਦੂਸਰੀ ਭੋਜਨ ਲੜੀ ਵਿੱਚ ਸ਼ਾਮਿਲ ਹੋ ਜਾਵੇ, ਇਸ ਤਰ੍ਹਾਂ ਨਾਲ ਬਹੁਤ ਸਾਰੀਆਂ ਭੋਜਨ ਲੜੀਆਂ ਆਪਸ ਵਿੱਚ ਮਿਲ ਜਾਣ ਤਾਂ ਭੋਜਨ ਜਾਲ ਬਣ ਜਾਂਦਾ ਹੈ। ਜਿਵੇਂ ਘਾਹ ਨੂੰ ਟਿੱਡਾ ਅਤੇ ਹਿਰਨ ਦੋਵੇਂ ਖਾਂਦੇ ਹਨ, ਪਰ ਸ਼ੇਰ ਟਿੱਡੇ ਨੂੰ ਨਹੀਂ, ਹਿਰਨ ਨੂੰ ਖਾ ਲੈਂਦਾ ਹੈ। ਤੁਹਾਡੀ ਪਾਠ ਪੁਸਤਕ ਵਿੱਚ ਪੰਨਾ ਨੰਬਰ 92 ਤੇ ਭੋਜਨ ਜਾਲ ਦੀ ਤਸਵੀਰ ਦਿੱਤੀ ਗਈ ਹੈ। ਆਓ ਇਸੇ ਸਬੰਧ ਵਿੱਚ ਕਿਰਿਆ 4 ਕਰਦੇ ਹਾਂ। ਬੱਚਿਓ, ਇਸ ਤਸਵੀਰ ਨੂੰ ਧਿਆਨ ਨਾਲ ਦੇਖੋ। ਬੱਚਿਆਂ ਦੇ ਹੱਥਾਂ ਵਿੱਚ ਵੱਖ-ਵੱਖ ਜਾਨਵਰਾਂ ਦੀਆਂ ਤਸਵੀਰਾਂ ਵਾਲੇ ਕਾਰਡ ਫੜੇ ਹੋਏ ਹਨ ਅਤੇ ਚਿੱਟੇ ਰੰਗ ਦੀਆਂ ਪੱਟੀਆਂ ਨਾਲ ਉਹਨਾਂ ਜਾਨਵਰਾਂ ਨੂੰ ਜੋੜਿਆ ਗਿਆ ਹੈ ਜੋ ਇੱਕ ਦੂਜੇ ਨੂੰ ਖਾਂਦੇ ਹਨ। ਇਸ ਤਰ੍ਹਾਂ ਨਾਲ ਭੋਜਨ ਜਾਲ ਬਣਦਾ ਹੈ। ਬੱਚਿਓ, ਭੋਜਨ ਖਾਣ ਦੀਆਂ ਆਦਤਾਂ ਦੇ ਆਧਾਰ ਤੇ ਜਾਨਵਰਾਂ ਨੂੰ ਤਿੰਨ ਮੁੱਖ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਹੈ। ਨੰਬਰ 1 ਹੈ ਸ਼ਾਕਾਹਾਰੀ। ਇਸ ਸ਼੍ਰੇਣੀ ਵਿੱਚ ਉਹ ਜਾਨਵਰ ਆਉਂਦੇ ਹਨ ਜਿਹੜੇ ਕੇਵਲ ਘਾਹ, ਪੱਤੇ, ਫਲ ਅਤੇ ਬੀਜ ਆਦਿ ਖਾਂਦੇ ਹਨ, ਜਿਵੇਂ ਹਿਰਨ, ਗਾਂ, ਮੱਝ ਆਦਿ। ਬੱਚਿਓ, ਤੁਸੀਂ ਆਪਣੇ ਆਲੇ ਦੁਆਲੇ ਮੱਝਾਂ ਗਾਵਾਂ ਨੂੰ ਚਾਰਾ ਖਾਂਦੇ ਜ਼ਰੂਰ ਦੇਖਿਆ ਹੋਵੇਗਾ, ਪਰ ਕੀ ਤੁਸੀਂ ਕਦੇ ਕਿਸੇ ਮੱਝ ਨੂੰ ਕਿਸੇ ਹੋਰ ਜਾਨਵਰ ਦਾ ਸ਼ਿਕਾਰ ਕਰਦੇ ਵੇਖਿਆ ਹੈ? ਨਹੀਂ ਵੇਖਿਆ, ਕਿਉਂਕਿ ਮੱਝ ਅਤੇ ਗਾਂ ਸ਼ਾਕਾਹਾਰੀ ਜਾਨਵਰ ਹਨ। ਬੱਚਿਓ, ਨੰਬਰ 2 ਹੈ ਮਾਸਾਹਾਰੀ। ਇਸ ਸ਼੍ਰੇਣੀ ਵਿੱਚ ਉਹ ਜਾਨਵਰ ਆਉਂਦੇ ਹਨ ਜਿਹੜੇ ਆਪਣੇ ਭੋਜਨ ਲਈ ਦੂਜੇ ਜਾਨਵਰਾਂ ਨੂੰ ਖਾਂਦੇ ਹਨ, ਜਿਵੇਂ ਸ਼ੇਰ, ਚੀਤਾ ਆਦਿ ਨੂੰ ਤੁਸੀਂ ਅਕਸਰ ਟੀਵੀ ਤੇ ਦੂਜੇ ਜਾਨਵਰਾਂ ਦਾ ਸ਼ਿਕਾਰ ਕਰਦੇ ਦੇਖਿਆ ਹੋਵੇਗਾ, ਕਿਉਂਕਿ ਸ਼ੇਰ ਘਾਹ, ਪੱਤੇ ਆਦਿ ਨਹੀਂ ਖਾਂਦਾ।
ਨੰਬਰ 3 ਹੈ ਜੀ ਸਰਬ ਆਹਾਰੀ। ਇਹ ਉਹ ਜਾਨਵਰ ਹੁੰਦੇ ਹਨ ਜਿਹੜੇ ਆਪਣੇ ਭੋਜਨ ਲਈ ਪੌਦੇ ਅਤੇ ਜਾਨਵਰ ਦੋਹਾਂ ਨੂੰ ਹੀ ਖਾ ਲੈਂਦੇ ਹਨ, ਜਿਵੇਂ ਰਿੱਛ, ਬਿੱਲੀ, ਕੁੱਤਾ ਆਦਿ। ਬੱਚਿਓ, ਕੁੱਤਾ ਅਤੇ ਬਿੱਲੀ ਦੁੱਧ ਤੇ ਰੋਟੀ ਵੀ ਖਾਂਦੇ ਹਨ, ਪਰ ਕੁੱਤਾ ਹੱਡੀ ਖਾਂਦਾ ਹੈ ਤੇ ਬਿੱਲੀ ਚੂਹੇ ਵੀ ਖਾਂਦੀ ਹੈ। ਸੋ ਬੱਚਿਓ, ਮੈਨੂੰ ਉਮੀਦ ਹੈ ਕਿ ਤੁਹਾਨੂੰ ਭੋਜਨ ਜਾਲ ਬਾਰੇ ਅਤੇ ਜਾਨਵਰਾਂ ਦੀਆਂ ਤਿੰਨ ਕਿਸਮਾਂ ਸ਼ਾਕਾਹਾਰੀ, ਮਾਸਾਹਾਰੀ ਅਤੇ ਸਰਬ ਆਹਾਰੀ ਬਾਰੇ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਸੋ ਅੱਜ ਦੇ ਘਰ ਦੇ ਕੰਮ ਵਿੱਚ ਤੁਸੀਂ ਪ੍ਰਸ਼ਨ 2 ਭੋਜਨ ਜਾਲ ਕੀ ਹੁੰਦਾ ਹੈ ਦਾ ਉੱਤਰ ਆਪਣੇ ਸ਼ਬਦਾਂ ਵਿੱਚ ਸੁੰਦਰ ਲਿਖਾਈ ਵਿੱਚ ਲਿਖਣਾ ਹੈ।